ਅੱਜ ਮੌਸਮ ਬੜਾ ਬੇਈਮਾਨ ਹੈ, ਅੱਜ ਮੌਸਮ ਆਨੇ ਵਾਲਾ ਫਿਰ ਕੋਈ ਤੂਫਾਨ ਹੈ। ਅੱਜ ਮੌਸਮ ਬੂਹਾ ਖੋਲੋ। ਹੈਲੋ, ਬੂਹਾ ਖੋਲੋ। ਹੈਲੋ।
ਹਾਏ ਵੀਰਾ ਉਹ ਕਹਿੰਦਾ ਖੜਾ ਗਿਆ।
ਕਾਹਦਾ?
ਵੇਖ ਕੋ ਡਿੱਗਾ ਹੀ ਬਾਹਰ।
ਮੈਨੂੰ ਲੱਗਦਾ ਕਿ ਦੀ ਕੰਧ ਕੁੰਧ ਡੇਗੀ ਘਰੇ, ਮੀਂਹ ਬੜਾ ਪੈਣ ਡਿਆ ਨਾ।
ਜਾ ਵੇਖ ਕੇ ਆ
ਉਹ ਕੰਧ ਛੱਡ ਮੈਨੂੰ ਤਾਂ ਲੱਗਦਾ ਜਹਾਜ਼ ਕ੍ਰੈਸ਼ ਹੋ ਗਿਆ ਕਿਤੇ।
ਜਾ ਵੇਖ ਕੇ ਤੇ ਆ
ਆਹੋ, ਜਹਾਜ਼ ਕਿੱਥੇ ਕਰਿਆ ਹੋਣਾ ਤੁਹਾਡਾ ਇੱਥੇ ਏਅਰਪੋਰਟ ਵਾ ਇੱਥੇ
ਉਹ ਇੰਨਾ ਖੜਾਕ
ਕੋਈ ਪਤਾ ਹੁੰਦਾ ਲੰਘਦਾ ਲੰਘਦਾ ਕਿ ਚੀਜ਼ ਵੱਜ ਕੇ ਡਿੱਗਿਆ ਏ।
ਆ ਇੰਨਾ ਖੜਾਕ
ਬੱਲੇ ਤੁਹਾਡੇ ਲੈ ਕੰਧ ਦਾ ਤੇ ਪਤਾ ਨਹੀਂ ਉਹ ਆਹ ਤੇ ਪਹਾੜ ਡਿੱਗਾ ਹੀ ਇੱਥੇ।
ਕਿੱਥੇ ਡਿੱਗਾ ਪਹਾੜ?
ਉਹ ਸਾਡੇ ਗੇਟ ਗਾੜੀ।
ਪਿੱਛੇ
ਆ ਇੱਧਰ ਗੇਟ ਵਾ, ਕਿੱਧਰ ਵੱਜੀ ਜਾਂਦੇ ਗੱਜਾਂ
ਇਹਨੂੰ ਵੀ ਨਹੀਂ ਚੁੱਕਿਆ ਨਾ।
ਕਿੱਧਰ ਗੇਟ ਵਾ?
ਆ ਇੱਧਰ ਇੱਧਰ ਸਿੱਧਾ।
ਵੀਰੇ ਇੱਧਰ ਇਹਨੂੰ ਵੀ ਨੀ ਚੁੱਕਿਆ ਨਾ।
ਤੇ ਆਪ ਤੇ ਤੁਰਨ ਜੋਗਾ ਨਹੀਂ ਚਾਚਾ।
ਤੇ ਲੱਤਾਂ ਕਿੱਥੇ ਛੱਡ ਆਇਆ?
ਲੱਤਾਂ ਦੇ ਨਾਲ ਹੀ ਆ, ਲੱਭਣ ਨਹੀਂ ਡਿਆ, ਕੀ ਕੀਤਾ ਤੇ ਤੈਨੇ?
ਨਹੀਂ ਤੇ ਤੁਸੀਂ ਕਿਹੜੀ ਖੁਸ਼ੀ ਚ ਪੀ ਆਏ?
ਲੱਤਾਂ ਇਹੋ ਜਹਾਜ਼ ਕ੍ਰੈਸ਼ ਹੋਇਆ ਈ
ਬਸ ਰਹਿਣ ਦੇ ਸ਼ੇਰ ਨਾ ਦਰਦਾਂ ਨੂੰ, ਸਾਤੋਂ ਦਰਦ ਸੁਣਾਇਆ ਨਹੀਂ ਜਾਣਾ।
ਇਹਦੀ ਬਸ ਕੇ ਚੱਲ ਗਈ ਉਹ ਇਹਦੀ
ਤੇ ਨਾ ਸੁਣਾ ਫਿਰ
ਨਹੀਂ ਨਹੀਂ, ਪੁੱਛੋ ਤਾਂ ਫਿਰ ਮੈਂ ਸੁਣਾਉਣਾ।
ਮੈਂ ਤਾਂ ਪੁੱਛਿਆ ਸੀ।
ਕਿਹੜਾ ਦਰਦ?
ਅੱਜ ਮੌਸਮ ਬੜਾ ਠੰਡਾ ਸੀ, ਮੂਲੀ ਤੇ ਨਾਲ ਗੰਡਾ ਸੀ।
ਅੱਛਾ।
ਬਾਹ ਕੇ ਕਰੋ ਗੱਲ।
ਦੋ ਆਪਾਂ ਵਿਆਹੇ ਸੀ ਤੇ ਇੱਕ ਸਾਡੇ ਨਾਲ ਰੰਡਾ ਸੀ। ਬਸ ਤਿੰਨਾਂ ਜਣਿਆਂ ਬੋਤਲ ਲੈ ਲਈ ਤੇ ਹੋ ਗਏ ਫਿਰ ਟੱਲੀ। ਉਹ ਕਹਿੰਦਾ ਮੈਂ ਆਪਣੇ ਘਰ ਨੂੰ ਚੱਲੀ ਤੇ ਮੈਂ ਆਪਣੇ ਨੂੰ ਚੱਲੀ।
ਵਾਹ ਸ਼ੇਰ
ਆ ਜਹਾਜ਼ ਕ੍ਰੈਸ਼ ਹੋਇਆ ਈ।
ਅੱਛਾ
ਆ ਜਹਾਜ਼ ਕ੍ਰੈਸ਼ ਹੋਇਆ ਸੀ ਆਂਦੇ ਜਹਾਜ਼ ਮੈਂ ਲਾਗੇ ਰਾਜਾ ਸਾਂਸੀ ਏਅਰਪੋਰਟ ਵਾ।
ਹਾਏ ਆ ਵੇਖੋ ਤੇ ਕੀ ਬਣ ਡਿਆ।
ਨਹੀਂ ਤੇ ਘਰ ਦੀ ਕੋਈ ਥੋੜੀ ਬਹੁਤੀ ਜ਼ਿੰਮੇਵਾਰੀ ਨਹੀਂ ਹੈਗੀ ਤੁਹਾਡੇ ਸਿਰ ਤੇ?
ਜ਼ਿੰਮੇਵਾਰੀਆਂ ਤੇ ਪਿਆਉਂਦੀਆਂ ਨੇ।
ਕਿਹੜੀ ਗੱਲਾਂ ਪੈਂਦੀਆਂ?
ਉਹ ਨਾਲੇ ਕਹਿੰਦਾ ਦੋ ਰੰਡੇ ਬੈਠੇ ਸੀ ਲਾਗੇ ਤੇ ਨਾਲੇ ਕਹਿੰਦਾ ਜ਼ਿੰਮੇਵਾਰੀ ਨਾਲ ਬੈਠੀ।
ਆਹੋ।
ਜ਼ਿੰਮੇਵਾਰੀ ਬੈਠੀ।
ਜਦੋਂ ਬੰਦੇ ਤੇ ਜ਼ਿੰਮੇਵਾਰੀ ਭਾਰੀਆਂ ਪੈਂਦੀਆਂ, ਉਹ ਹੀ ਪਿਆਉਂਦੀਆਂ ਵਾ ਟੈਨਸ਼ਨਾਂ।
ਆ ਜ਼ਿੰਮੇਵਾਰੀ ਗੇਟ ਗਾਲੀ ਆ ਕੇ ਭਾਰੀ ਪੈਣੀ ਸੀ ਕਿ ਗੇਟ ਗਾਲੀ ਆ ਕੇ ਮੁੱਦੇ ਹੋਣਾ।
ਆਹੋ ਆਹ।
ਉਹ ਸਦਾਈ ਆ, ਜਿੱਥੇ ਬੰਦੇ ਨੂੰ ਪਤਾ ਹੋਵੇ ਨਾ ਵੀ ਮੈਂ ਹੁਣ ਪਹੁੰਚ ਗਿਆ, ਉਹ- ਉੱਥੇ ਸਟੈਂਡ ਕਰ ਲੈਣਾ ਚਾਹੀਦਾ।
ਹੂੰ, ਚੰਗਾ ਸਟੈਂਡ ਏ।
ਤੂੰ ਕੀ ਵੇਨੀ ਆਪਣੀ ਆਪਣੀ?
ਕੀ ਵੇਖਣਾ ਮੈਂ ਸਟੈਂਡ ਕਾਹਦਾ, ਲੱਤਾਂ ਤੁਹਾਡੀਆਂ ਕੰਮ ਨਹੀਂ ਕਰਨੀਆਂ ਨਾਲ।
ਵਾਹ
ਏਦਾਂ ਕਿ ਵੀਰ ਬਣ ਕੇ ਜਾਣਾ ਲੱਤਾਂ ਛੱਡ ਆਇਆ ਕਿਤੇ।
ਕੰਮ ਨਹੀਂ ਕਰਨੀਆਂ, ਮੈਨੂੰ ਪੋਲੀਓ ਹੋਇਆ।
ਲੱਗਣ ਤੇ ਇਦਾਂ ਹੀ ਡਿਆ ਅੱਜ ਜਿਵੇਂ ਹੋਇਆ ਹੁੰਦਾ।
ਐਵੇਂ ਬਹੁਤਾ ਰੌਲਾ ਜਿਹਾ ਨਾ ਪਾਈ ਜਾ।
ਨਹੀਂ ਰੌਲਾ ਕਾਹਦਾ ਪਾਉਣ ਸ਼ਰਮ ਕਰਿਆ ਕਰੋ ਥੋੜੀ ਬਹੁਤੀ ਰੋਜ਼ ਟੱਪ ਕੇ ਆ ਜਾਂਦੇ ਹੋ।
ਡੱਫ ਕੇ?
ਤੇ ਹੋਰ ਕੀ?
ਆਇਆ ਵਾਂ ਮੈਂ ਡੱਫ ਕੇ ਮੈਕਸੀਕੋ ਵਾਲੀ ਕੰਧ ਟੱਪ ਕੇ।
ਓ ਹੋ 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 ਗੇਟ ਤੁਹਾਡੇ ਕੋਲ ਟੱਪਿਆ ਨਹੀਂ ਜਾਣ ਡਿਆ ਮੈਕਸੀਕੋ ਦੀ ਕੰਧ ਟੱਪਣੀ ਜੀ ਇਹ।
ਰਹਿ ਮੇਰੇ ਕੋਲ ਬਚ ਕੇ।
ਹਾਂ ਚੱਲ ਭੈਣ ਸਾਂਭੋ ਅਸੀਂ ਚੱਲੀਏ ਮੁੰਡਾ ਲੈ ਕੇ ਉੱਧਰ।
ਸਿਆਣੇ ਸਹੀ ਕਹਿੰਦੇ ਕਹਿੰਦੇ ਟਿੱਡੀਆਂ ਨੂੰ ਵੀ ਜ਼ੁਕਾਮ ਹੋਇਆ ਅੱਜ ਕੱਲ੍ਹ ਤੇ ਹੋਇਆ ਇਹਨੂੰ ਵੀ।
ਭਾਈ ਤਾਂ ਕਦੀ ਵੇਖਿਆ ਨਹੀਂ ਟਿੱਡੀਆਂ ਨੂੰ ਜ਼ੁਕਾਮ ਹੋਇਆ ਤੁਸੀਂ ਨੇ ਦੱਸਣ ਦੇ
ਮੈਨੂੰ ਤੇ ਹੋਇਆ ਟਿੱਡੀਆਂ ਟਿੱਡੀਆਂ ਕਦੇ ਅਸਲ 'ਚ ਵੇਖੀਆਂ ਤੁਸੀਂ
ਟਿੱਡੀਆਂ ਤੁਹਾਡੇ ਵਰਗੀਆਂ ਹੀ ਹੁੰਦੀਆਂ।
ਹਾਂ।
ਉਹ ਕੱਪੜਾ ਟੁੱਕਦੀਆਂ ਨੇ ਤੇ ਤੁਸੀਂ ਮੈਨੂੰ ਟੁੱਕਣ ਡਏ ਜੇ।
ਤੇ ਟੁੱਕਣਾ ਹੀ ਆ
ਆਹੋ ਐਡੇ ਐਡੇ ਵੱਡੇ ਤਾਂ ਤੁਹਾਨੂੰ ਨਿੱਕੀਆਂ ਨਿੱਕੀਆਂ ਟਿੱਡੀਆਂ ਦਿਖਣ ਡਈਆਂ
ਓਹੋ
ਕੱਡੇ ਕੁ ਵੱਡੇ ਤਿੰਨ ਤਿੰਨ ਫੁੱਟ ਦੇ ਹੈਗੇ।
ਤੁਸੀਂ ਤਿੰਨ ਫੁੱਟ ਦੇ ਜੇ?
ਤੁਹਾਡੇ ਜਿੰਨੇ ਜਵਾਨ ਆ।
ਬੁੱਲ ਲਾਲ ਕੀਤੇ ਤੂੰ ਮੇਰਾ ਲਹੂ ਪੀ ਪੀ ਕੇ।
ਹੂੰ। ਤੁਹਾਡਾ ਲਹੂ ਕਿਤੇ ਪੀਤਾ? ਮੈਂ ਲਿਪਸਟਿਕ ਲਾਈ ਏ।
ਪਿਸਟਿਕ ਲਾਈ ਤੇ ਇਹ ਵੀ ਲਹੂ ਹੀ ਆ।
ਹੂੰ। ਲਹੂ ਤੁਹਾਨੂੰ ਹੀ ਦਿਖਣ ਡਿਆ ਹੈ। ਚਲੋ ਲੰਮੇ ਪੈ ਲਓ ਘੜੀ।
ਲਹੂ ਦੇ ਲਹੂ ਤੇ ਦੀਦਾ ਵਾ ਉਹ ਨਹੀਂ ਨਾ ਦੀਦਾ ਜਿਹੜਾ ਆਪ ਪੀ ਕੇ ਆਉਂਦੇ ਆ ਲਹੂ।
ਉਹ ਵੀ ਤੇ ਕਿਸੇ ਦਾ ਹੀ ਹੈ ਲਹੂ। ਸਾਡਾ
ਉਂਝ ਖੁਸ਼ੀ ਨਾਲ ਪੀਂਦੇ ਅੱਜ ਗਮਾਂ ਨੇ ਪਿਆਈ।
ਆ ਬੁੱਢੇ ਵੇਲੇ ਜਵਾਨੀ ਚੜੀ ਏ।
ਸਾਨੂੰ ਰੋਲ ਗਈ ਵਿਚਾਲੇ ਅਸੀਂ ਜਿਹਦੇ ਨਾਲ ਲਾਈ।
ਨਹੀਂ ਹੁਣ ਉਹ ਕਿੱਥੋਂ ਆ ਗਈ ਵਿੱਚ?
ਕੌਣ?
ਕਿਹਦੇ ਨਾਲ ਲਾਈ? ਤੇ ਕੌਣ ਚਲ ਗਈ।
ਕਿਹਦੇ ਨਾਲ ਆਈ
ਉਹ ਫਿਟੇ ਉਹ ਫੀਲਿੰਗ ਹੈ ਦਿਲ ਦੀ ਫੀਲਿੰਗ ਵੈਸੇ ਹੀ ਸ਼ਾਇਦ ਚੰਗਾ ਲੱਗਦਾ ਗਾਣਾ ਜਦੋਂ ਬੀਤੀ ਹੋਵੇ ਨਾ ਫਿਰ ਸੈਡ ਸੈਡ ਗਾਣੇ ਚੰਗੇ ਲੱਗਦੇ ਆ।
ਚੰਗੇ ਇਦਾਂ ਨਹੀਂ ਲੱਗਦੇ।
ਤੁਹਾਨੂੰ ਕੋਈ ਫੀ ਫੀਲਗਾ ਤੁਹਾਨੂੰ ਕੋਈ ਜ਼ਿਆਦਾ ਨਹੀਂ ਆਉਂਦੀਆਂ?
ਲਾਈਏ ਫੀਲਿੰਗ
ਤੇ ਕੀ ਗੱਲ ਮੈਂ ਬੁੱਢਾ ਹੋ ਗਿਆ?
ਤੇ ਬੁੱਢੇ ਹੀ ਜੇ।
ਹੁਣ ਗਾਂ ਜਵਾਨ ਹੋਣਾ ਵਾ।
ਜਵਾਨੀ ਚੜ੍ਹਨ ਦੀ ਵੇਖ ਕਿ ਗਾਣੇ। ਕਿਆ ਬਾਤਾਂ।
ਬਹੁਤੀਆਂ ਗੱਲਾਂ ਨਾ ਕਰ ਤੇ ਰੋਟੀ ਲਿਆ ਕੇ ਮੇਰੇ ਗੜੀ ਧਰ।
ਅੱਛਾ ਹੋਰ ਕੁਛ?
ਤੇ ਫਿਰ ਮੇਰੇ ਲੋ ਜਾ ਮਰ।
ਤੇ ਜਿੱਥੋਂ ਰਾਤ ਸ਼ਰਾਬ ਪੀ ਗਏ ਉੱਥੇ ਰੋਟੀ ਵੀ ਖਾਣੀ ਸੀ ਨਾ।
ਉਹਨਾਂ ਰੋਟੀ ਨਹੀਂ ਪੁੱਛੀ?
ਉਹਨਾਂ ਕਿੰਨਾ?
ਜਿੱਥੋਂ ਪੀ ਕੇ ਆਏ ਜੇ।
ਉਸੇ ਮੈਂ ਸਹੁਰੇ ਗਿਆ ਸੀ।
ਤੇ ਸਹੁਰੇ ਚਲ ਜਾਣਾ।
ਤੇ ਸਹੁਰੇ ਚੱਲ ਜਾਂਦੇ
ਚਲੀਏ।
ਮੈਂ ਐਵੇਂ ਜਾਵਾਂ ਮੈਂ ਆਪਣੀ ਬੇਇੱਜ਼ਤੀ ਕਰਾਉਣੀ ਤੁਹਾਡੇ ਨਾਲ ਜਾ ਕੇ।
ਤੇ ਸਹੁਰੇ ਤੇਰੇ ਨਾਲ ਹੀ ਆ ਤੇ ਉਦਾਂ ਮੇਰੇ ਇਕੱਲੇ ਦੇ ਸਹੁਰੇ ਥੋੜੀ ਬਣ ਗਏ।
ਕੱਲੇ ਦਾ ਨਹੀਂ ਬਣ ਗਿਆ ਪੀ ਪੂ ਕੇ ਮੈਂ ਨਹੀਂ ਜਾਣਾ ਤੁਹਾਡੇ ਨਾਲ। ਉੱਥੇ ਮੇਰੇ ਆਂਢ ਗੁਆਂਢ ਨੇ ਵੇਖਣਾ ਤੇ ਤੁਸੀਂ ਤੇ ਉੱਧਰ ਲੱਤਾਂ ਦੇ ਭਾਰ ਵੀ ਨਹੀਂ ਚੱਲਿਆ ਜਾਣ ਡਿਆ।
ਨਹੀਂ ਤੂੰ ਪੀ ਕੇ ਨਾ ਜਾਈਂ ਮੈਂ ਪੀ ਲੂੰਗਾ। ਤੈਨੂੰ ਥੋੜੀ ਕਿਹਾ ਪੀ ਕੇ ਜਾਣਾ ਤੂੰ।
ਆਹੋ
ਤੇ ਪੀਤੀ ਹੋਰ ਤੁਸੀਂ ਕੀ ਪੀਣਾ ਵਾ? ਤੁਰਿਆ ਤੁਹਾਡੇ ਕੋਲ ਅੱਗੇ ਜਾਣ ਨਹੀਂ ਡਿਆ। ਆਂਦੇ ਅਸੀਂ ਮੈਕਸੀਕੋ ਦੀ ਕੰਧ ਟੱਪਣੀ ਆ ਗੇਟ ਟੱਪਿਆ ਨਹੀਂ ਜਾਣ ਡਿਆ।
ਆਹੋ, ਆਪਣਾ ਗੇੜਾ ਕਿੱਡਾ ਉੱਚਾ ਇਹ ਤੇ ਟੱਪਿਆ ਨਹੀਂ ਗਿਆ।
ਹਾਂ ਕਿੱਡਾ ਕੁ ਚਾ
ਦਸ ਸੁਪਨੇ ਚ ਭਾਵੇਂ ਜੋ ਮਰਜ਼ੀ ਟੱਪ ਜੂਗੀ ਕਿ ਆਪਾਂ ਕਿਹੜਾ ਸੱਚੀ ਟੱਪਣੀ ਹੈ।
ਟੱਪੀ ਜਾਓ ਫਿਰ ਕੱਲੇ।
ਕਿਤੇ ਟੱਪ ਲੈਂਦੇ ਤੇ ਸਾਡੀ ਵੀ ਜ਼ਿੰਦਗੀ ਸਫਰ ਜਾਂਦੀ।
ਤੁਹਾਡੀ ਜ਼ਿੰਦਗੀ ਨੂੰ ਕੀ ਹੋਇਆ? ਚੰਗੀ ਭਲੀ ਤੇ ਹੈ।
ਆਹੋ ਏਦਾਂ ਰੋਜ਼ ਪੀ ਕੇ ਆ ਜਾਇਆ ਕਰੋ ਸਾਡੀ ਜ਼ਿੰਦਗੀ ਤੇ ਚੰਗੀ ਆ।
ਆਹੋ।
ਉਹ ਜ਼ਿੰਦਗੀ ਤੇ ਬੜੀ ਸੋਹਣੀ ਆ।
ਹੂੰ।
ਬਸ ਆਪਾਂ ਹੀ ਗਰੀਬ ਆ।
ਮੈਨੂੰ ਤੇ ਕਿਸੇ ਪਾਸੇ ਗਰੀਬ ਲੱਗਣ ਨਹੀਂ ਡੇ
ਇਹ ਤੇ ਸ਼ਾਹੂਕਾਰਾਂ ਵਾਲੇ ਕੰਮ ਆ ਜਿਹੜੇ ਰੋਜ਼ ਤੀਜੇ ਦਿਨ ਪੀ ਗਏ ਤੇ ਚੱਲ ਘਰ ਨੂੰ ਆ ਗਏ ਵੀ ਭਾਜੀ।
ਬੱਲੇ ਬੱਲੇ ਮੈਂ ਕਿਤੇ ਸਕੌਚ ਵੀ ਆਇਆ।
ਤੇ ਸਕੋਚ ਪੀ ਆਉਂਦੇ ਰਹਿ ਗਏ ਆ, ਕੀ ਪਤਾ ਸਾਨੂੰ ਕਿਹੜਾ ਦੱਸ ਕੇ ਪੀਂਦੇ ਜੇ ਕਿਹੜੇ ਬ੍ਰਾਂਡ ਦੀ ਪੀ ਆਉਂਦੇ ਹੈ।
ਨਾ
ਬਹੁਤੀਆਂ ਗੱਲਾਂ ਨਾ ਕਰੋ ਤੇ ਪੈਰੀਂ ਹੱਥ ਲਾਓ ਮੇਰੇ ਵਾਰ ਵਾਰੀ।
ਆਹੋ।
ਤੁਸੀਂ ਬਾਬੇ ਦੇ ਤੁਹਾਡੇ ਪੈਰੀਂ ਹੱਥ ਲਾਓ।
ਫੱਕਰ ਬੰਦਿਆਂ ਦੇ ਪੈਰੀਂ ਹੱਥ ਲਾਈਦੇ ਹੁੰਦੇ ਆ।
ਹੂੰ, ਇਹ ਤੇ ਉਹ ਹਿਸਾਬ ਹੀ ਮੈਂ ਵੀ ਕੋਈ ਬਾਬਾ ਬਣ ਜਾ ਬੇਬੀ ਮੇਰਾ ਚਿੱਤ ਕਰਦਾ।
ਹੂੰ ਹੂੰ
ਉਹ ਗਾਣੇ ਨਾ ਸੁਣਾ ਮੈਨੂੰ। ਤੈਨੂੰ ਮੈਂ ਕੀ ਕਹਿਣ ਡਿਆ?
ਠੀਕ ਆ।
ਰੋਟੀ ਲਿਆ।
ਆਈ ਨਹੀਂ ਲਾਈ ਰੋਟੀ ਰੋਟੀ।
ਜਿਹੜੇ ਪਿਆਲ ਦਿੰਦੇ ਆ ਨਾ ਤੇ ਉੱਥੋਂ ਰੋਟੀ ਵੀ ਖਾਇਆ ਕਰੋ
ਉਹ ਜੋ
ਰੋਟੀ ਵੀ ਖਾਇਆ ਸਾਡਾ ਕੰਮ ਸੌਖਾ ਜੂ।
ਜਿਹੜੇ ਕਿਹੜੇ ਪਿਆਰ ਦਿੰਦੇ
ਤੇ ਹੋਰ ਕਿੱਥੋਂ ਪੀ ਕੇ ਦੇ ਇਕੱਲੇ ਤੇ
ਜਿਹੜੇ ਦੋ ਰੰਡੇ ਨਾਲ ਗਏ ਆ ਪਿਆਂਦੇ।
ਕਿਹੜੇ ਦੋ ਡੰਡੇ ਦੇ?
ਹਾਏ ਹਾਏ ਰੱਬਾ ਅਰੇ ਹੁਣ ਇਹ ਤੇ ਗੱਲ ਕਰਨ ਡਈ ਨਹੀਂ
ਤਿੰਨ ਵਿਆਹੇ ਤੇ ਦੋ ਰੰਡੇ।
ਮੈਂ ਕੀਤੀ?
ਤੇ ਤੁਸੀਂ ਕਾਂਡੇ
ਨਹੀਂ ਮੈਂ ਕੀਤੀ।
ਉਹ ਫਿਰ ਤੇਰੀ ਗਲਤੀ।
ਹਾਏ।
ਉਹ ਛੱਡੋ ਇਹਨਾਂ ਨਾਲ ਨਹੀਂ ਮੱਥਾ ਮਾਰਨ ਦਾ ਕੋਈ ਫਾਇਦਾ।
ਕੰਧ ਨਾਲ ਮਾਰੋ ਕੰਧ ਨਾਲ। ਮੈਂ ਨਾਲ ਗੱਲ ਹੀ ਮਾਰਦੇ।
ਆਹੋ ਕੰਧ ਨਾਲ ਹੀ ਮਾਰੀਏ ਕਿ ਚੰਗੇ ਭਲੇ।
ਤੁਹਾਨੂੰ ਪਤਾ ਵੀ ਲੱਗੇ ਕਿਤੇ ਮੱਥਾ ਮਾਰਿਆ।
ਆਹੋ ਤੁਹਾਡਾ ਕੀ ਜਾਣਾ ਅਸੀਂ ਸੇੜ ਪੜਵਾ ਲਈਏ ਕੰਧ ਨਾਲ ਮੱਥਾ ਮਾਰ ਕੇ
ਆਹੋ ਅਸੀਂ ਤੇ ਪੜਾ ਲਈਏ ਮੁੜ ਕੇ ਨਾ ਤੁਸੀਂ ਪੱਟੀਆਂ ਕਰਾਉਣ ਜੋਗੇ ਤੇ ਨਾ।
ਪੱਟੀਆਂ ਮੈਂ ਕਰਾ ਦੂੰਗਾ ਬਸ ਮੱਥਾ ਮਾਰੋ ਕੰਧ ਨਾਲ।
ਸਾਡੇ ਕੋਲ ਨਹੀਂ ਵੱਜਦਾ ਜਿਹੜੇ ਪੀ ਕੇ ਆਉਂਦੇ ਤੁਸੀਂ ਮਾਰੋ।
ਸਾਡੇ ਨੂੰ
ਹਾਂ।
ਮੀ ਮਾਰੋ ਵਟ ਵਟ।
ਮੇਰਾ ਸਿਰ ਨਾ ਖਾਓ ਤੇ ਮੇਰਾ ਬਿਸਤਰਾ ਵਸਾਓ।
ਹੂੰ। ਅਸੀਂ ਤੁਹਾਡਾ ਸਿਰ ਖਾਂਡੇ ਕਿ ਤੁਸੀਂ ਸਾਡਾ ਖਾਂਡੇ ਜੇ?
ਰਜਾਈ ਕੱਢੀ ਏ?
ਕੱਢ ਦਿੰਨੀ ਆ ਡਬਲ ਬੈੱਡ ਦੀ ਕਰ ਦਿੰਨੀ ਆ ਲੇਟ ਕੇ ਸੌਂ ਜਾਓ।
ਦੋ ਕਰ ਦੋ ਚਾਚੀ ਕੋਰਾ ਵੀ ਬੜਾ ਪਿਆ ਡਿਆ ਬਾਹਰ।
ਆਹੋ।
ਸੀਤ ਲਹਿਰ ਵਗਣ ਡਈ।
ਕੱਢ ਤੇ ਅੱਜ ਮੀਂਹ ਪੈਣ ਡਿਆ।
ਹੂੰ।
ਮੀਂਹ ਤੇ ਬਾਹਰ ਥੋੜੀ ਸਵਾਉਣਾ ਤੁਹਾਨੂੰ ਅੰਦਰ ਹੀ ਸਵਾਉਣਾ।
ਮੀਂਹ ਪੈਣ ਡਿਆ ਇੰਨਾ ਪਤਾ ਹੈਗਾ ਮੀਂਹ ਪੈਣ ਡਿਆ।
ਘਰ ਵਾਲੀ ਮੇਰੀ ਉਹ ਤੇ ਮਿਹਣੇ ਸਭ ਤੋਂ ਵੱਧ ਮੈਨੂੰ ਆ ਮਾਰਨ ਡਿਆ।
ਤੇ ਮਾਰਨਾ ਹੀ ਆ ਉਹਨੇ ਕੀ ਕਰਨਾ?
ਹੱਦ ਹੋ ਗਈ।
ਮੇਰਾ ਸਾਰਾ ਟੱਬਰ ਹੀ ਮਾਰਨ ਡਿਆ।
ਤੇ ਹਾਂ
ਤੁਹਾਡੇ ਨਾਲ ਤੇ ਆਹ ਤੋਤਾ ਚੰਗਾ।
ਕਿਉਂ ਇਹਨੂੰ ਕੀ ਇਹਨੇ ਪੀਤੀ ਨਹੀਂ?
ਇਹ ਇੰਨੇ ਰੌਲੇ 'ਚ ਵੀ ਸੁੱਤਾ ਸੀ।
ਨਾਲ ਸਵਾ ਲਓ ਫਿਰ ਇਹਨੂੰ।
ਜਾਓ ਲੈ ਜਾਓ ਤੁਸੀਂ ਦੋਵੇਂ ਸੌਂ ਜਾ ਕੇ। ਆ ਸਿਰ ਖਾਦਾ।
ਨਹੀਂ ਲੱਤਾਂ ਤੇ ਭਾਰ ਨਹੀਂ ਤੁਹਾਡੇ ਕੋਲ ਪੈਣ ਡਿਆ ਤੇ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ?
ਆਨਲਾਈਨ ਮੰਗਵਾਈਆਂ।
ਉਹ ਨਾ ਮੰਗਾਈਆਂ।
ਗੱਲਾਂ ਵੀ ਹੁਣ ਲੈਣ ਆ ਜਾਂਦੀਆਂ।
ਹਾਂ ਉਹ ਜਗ੍ਹਾ ਕੀ ਨਹੀਂ ਆਉਂਦਾ।
ਚਾਚੀ ਕੀ ਤੁਹਾਡਾ ਤੁਸੀਂ ਆਖਣ ਡੇ ਮੰਗਾਉਣਾ ਆਨਲਾਈਨ ਮੰਗਾਓ।
ਇਹ ਮੋਦੀ ਦਾ ਡਿਜੀਟਲ ਇੰਡੀਆ ਹੈ।
ਅੱਛਾ।
ਆਹੋ।
ਤੇ ਮੈਨੂੰ ਫੋਨ ਹੀ ਮੰਗਾ ਦਿਓ ਫਿਰ ਜੇ ਆਨਲਾਈਨ ਚੀਜ਼ਾਂ ਹੁੰਦੀਆਂ ਇਦਾਂ ਦੇ।
ਉਹ ਨਵਾਂ ਆਇਆ ਵਾ।
ਤੂੰ ਫੋਨ ਕੀ ਕਰਨਾ?
ਤੇ ਮੈਂ ਵੀ ਚਲਾ ਲਿਆ ਕਰੂੰਗੀ ਵੇਖ ਲਿਆ ਕਰੂੰ ਘੜੀ।
ਐਵੇਂ ਕਿਸੇ ਦੇ ਵਿੱਚ ਮਾਰੇਂਗੀ ਚਲਾਉਣਾ ਤੇ ਲਾਉਣਾ ਨਹੀਂ
ਕੋਈ ਨਹੀਂ ਵੱਜ ਜੂਗਾ ਕਿ ਇਹਨੂੰ ਸੱਟ ਲੱਗਣੀ ਮੈਨੂੰ ਤਾਂ ਨਹੀਂ ਲੱਗਣੀ।
ਤੂੰ ਮੇਰੀਆਂ ਲੱਤਾਂ ਤੋੜਨੀਆਂ।
ਹਾਂ।
ਤੇ ਫਿਰ ਕੀ ਟੁੱਟ ਜਾਣਗੀ ਤੇ ਏਦਾਂ ਵੀ ਨਾ ਹੋਇਆ ਵਾਲੀਆਂ ਹੀ ਆ।
ਸਹੀ ਗੱਲ ਈ।
ਜਾ ਵੀਰ ਅੰਦਰ ਸੁੱਟ ਕੇ ਆ ਚਾਚੇ ਨੂੰ।
ਚਲੋ ਉੱਠੋ।
ਛੁੱਟ ਗਿਆ ਦਾ ਕੀ ਮਤਲਬ?
ਪਾ ਕੇ ਆ ਆਹੋ
ਇਹੋ ਹੀ ਆ ਪਾ ਕੇ ਆ ਆ ਲੈ ਜਾਓ ਆਪਣੇ ਤੋਤੇ ਨੂੰ ਨਵਾਂ ਸਮਾਂ ਜੱਫੀ ਜੁੱਫੀ ਪਾ ਕੇ ਸੌਂ
ਬੰਦਾ ਦੋ ਘੁੱਟ ਪੀ ਕੇ ਲੈਂਦਾ ਉਹਦੀ ਇੱਜ਼ਤ ਹੀ ਨਹੀਂ ਰਹਿੰਦੀ।
ਨਹੀਂ ਰਹਿੰਦੀ।
ਤੇ ਫਿਰ ਸਾਡੇ ਵਾਸਤੇ ਵੀ ਲਿਆਇਆ ਕਰੋ ਅਸੀਂ ਵੀ ਪੀ ਲਿਆ ਕਰਾਂਗੇ।
ਕੀ? ਜ਼ਹਿਰ?
ਹੂੰ।
ਜ਼ਹਿਰ ਹੀ ਲਿਆ ਦੋ।
ਛੁਟਕਾਰਾ ਹੋਵੇ।
ਦਾ ਸ਼ਹਿਰ ਖਾਦਾ ਮੇਰਾ।
ਜਾਓ ਉਠੋ।
ਵਾਹਿਗੁਰੂ
ਆ ਲੈ ਜਾਓ ਤੋਤਾ ਕਰਨਾ ਨਾ।
ਨਹੀਂ ਤੂੰ ਰੱਖ ਲਾ।
ਮੈਂ ਉਹ ਕਰਨਾ ਤੁਸੀਂ ਤੁਹਾਡੇ ਨਾਲ ਸੌਣਾ।
ਚੰਗਾ ਸਤਿ ਸ੍ਰੀ ਅਕਾਲ।
ਇੱਧਰ ਜਾ।
ਜਾਓ ਸਤਿ ਸ੍ਰੀ ਅਕਾਲ।